ਲੱਖ ਰੁਪਇਆ ਜਿਹੜਾ ਉਹ ਦੇ ਕੇ ਚੱਲੇ ਨਾਲ ਇੱਥੇ ਚਾਹ ਬਣਾ ਰਹੀ ਔਰ ਸਾਰਾ ਦਿਨ ਗਰਮੀ ਦੇ ਵਿੱਚ ਜਿਹੜੀ ਸੜ ਰਹੀ ਆ ਮੈਂ ਸਾਰਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਮਾਂ ਪਰ ਉਹ ਅੱਡ ਹੁੰਦੇ ਆ ਨਾ ਉਹਦੇ ਵਿੱਚ ਅਸਲ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਬੱਚਿਆਂ ਦਾ ਹੁੰਦਾ ਔਰ ਬੱਚੇ ਜਿੰਨੇ ਪਰੇਸ਼ਾਨੀ ਦੇ ਵਿੱਚ ਉਹ ਗੁਜ਼ਰਦੇ ਆ ਜਿੰਨੇ ਬੱਚਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਉਹ ਅੱਜ ਤੁਹਾਡੇ ਸਾਹਮਣੇ ਆ ਆ ਗੋਮੀ ਨੂੰ ਕਿਹਾ ਕਿ ਇਨ ਫਿਊਚਰ ਵੀ ਜੇ ਕਿਤੇ ਤੈਨੂੰ ਸਾਡੀ ਲੋੜ ਹੋਵੇ ਜ਼ਿੰਦਗੀ ਦੇ ਵਿੱਚ ਕਦੀ ਗਲਤ ਕੰਮ ਕਰੇ ਨੀ ਸੋਚਣਾ ਮिन्नੂ ਸੋਖਮਰਤ ਨੂੰ ਅਸੀਂ ਨੰਬਰ ਦੋਵੇਂ ਦੇ ਚੱਲੇ ਇਹਨੂੰ ਆਪਣਾ ਜਿੱਥੇ ਕਿਤੇ ਵੀ ਲੋੜ ਆ ਇੱਕ ਵਾਰੀ ਬਾਹ ਫੜ ਕੇ ਕਦੀ ਕਿਸੇ ਦੀ ਛੱਡੀ ਨਹੀਂ ਔਰ ਕੱਲ ਇਹਨੂੰ ਇਸ ਸਰੇ ਬਾਜ਼ਾਰ ਦੇ ਵਿੱਚ 15-20000 ਰੁਪਈਆ ਕੋ ਖੋਹ ਕੇ ਲੈ ਗਿਆ ਕਮ ਸੇ ਕਮ ਖੋਣ ਵਾਲਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਚੱਲਾ ਜਾ ਲੈ ਜੰਨਾ ਬੋਲ ਆਗੇ ਦੋਸਤੋ ਮੈਂ ਰਹੀਏ ਆ ਇਸ ਬੱਚੀ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਸੀ ਵੀ ਦਿਨੇ ਸਾਰਾ ਦਿਨ ਚਾਹ ਦਾ ਕੰਮ ਕਰਦੀ ਆ ਔਰ ਰਾਤ ਨੂੰ ਪੜਦੀ ਔਰ ਇਹਨੂੰ ਮੈਂ ਪੁੱਛਿਆ ਪਲੱਸ 2 ਚ ਪੜਨੀ ਬੱਚੀ ਦੀ ਪਲੱਸ 2 ਚ ਤੇ ਨਾਲ ਇਹਦਾ ਭਰਾ ਉਹ 9ਵੀਂ ਕਲਾਸ ਦੇ ਵਿੱਚ ਪੜਦਾ ਤੇ ਨਾਲ ਇਹਦੇ ਮਾਤਾ ਜੀ ਨੇ ਜਿਨ੍ਹਾਂ ਨੂੰ ਨੇ ਮੈਂ ਦੇਖ ਰਿਹਾ ਸੀਗਾ ਵੀ ਇਹ ਚਾਹ ਬਣਾ ਰਹੀ ਆ ਤੇ ਉਹ ਭਾਂਡੇ ਮਾਂਜ ਰਹੇ ਆ ਔਰ ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਾ ਕੇ ਪੁੱਛਣਾ ਕਿਸੇ ਨੂੰ ਵੀ ਬੱਚੇ ਬਣਨਾ ਕੀ ਆ ਜ਼ਿੰਦਗੀ 'ਚ ਵੱਡੇ ਹੋ ਕੇ ਰਾ ਨੇ ਵੀ ਕਿਹਾ ਕਿ ਮੈਂ ਆਪਣਾ ਕਾਰੋਬਾਰ ਕਰਨਾ ਔਰ ਇਹਨੂੰ ਮੈਂ ਪੁੱਛਿਆ ਕਹਿੰਦੀ ਲੋਕਾਂ ਨੇ ਮੈਨੂੰ ਬੜੇ ਮਿਹਨੇ ਮਾਰੇ ਆ ਆਪਣੀ ਲੋੜ ਲਈ ਮੈਂ ਆਪਣਾ ਚਾਹ ਦਾ ਕੰਮ ਸ਼ੁਰੂ ਕੀਤਾ ਆਪਣੇ ਪਰਿਵਾਰ ਦੇ ਖਰਚੇ ਲਈ ਆਪਣੀ ਪੜ੍ਹਾਈ ਦੇ ਖਰਚੇ ਲਈ ਤੇ ਲੋਕ ਮੈਨੂੰ ਛੇੜਦੇ ਵੀ ਆ ਵੀ ਚਾਹ ਵਾਲੀ ਕੁੜੀ ਚਾਹ ਵਾਲੀ ਕੁੜੀ ਮੈਨੂੰ ਸਕੂਲ 'ਚ ਵੀ ਛੇੜਦੇ ਸੀ ਤੇ ਮੈਂ ਇਹਨੂੰ ਹੀ ਆਪਣਾ ਬ੍ਰਾਂਡ ਬਣਾਉਣਾ ਇਹੀ ਮੈਂ ਕੰਮ ਕਰਨਾ ਕੋਈ ਮੈਂ ਨੌਕਰੀ ਨਹੀਂ ਕਰਨੀ ਔਰ ਮੈਂ ਪੜ੍ਹਾਈ ਪੂਰੀ ਕਰਨੀ ਔਰ ਮੈਂ ਇਹਨੂੰ ਇੱਕ ਗੱਲ ਅੱਖੀ ਆ ਕਿ ਜ਼ਿੰਦਗੀ ਚ ਮੇਹਣੇ ਬਹੁਤ ਵਜਦੇ ਆ ਮੈਨੂੰ ਵੀ ਬੜੀ ਦੁਨੀਆ ਨੇ ਮਾਰੇ ਇਹ ਮੇਹਣਿਆਂ ਦੀ ਪ੍ਰਵਾਹ ਨਹੀਂ ਕਰਨੀ ਚਾਹੀਦੀ ਮਤਲਬ ਆਪਣਾ ਟੀਚਾ ਜਿਹੜਾ ਇੱਕ ਰੱਖਣਾ ਚਾਹੀਦਾ ਉਹਦੇ ਉੱਤੇ ਪਹਿਰਾ ਦੇਣਾ ਚਾਹੀਦਾ ਜੋ ਮਰਜ਼ੀ ਕੋ ਕਹੀ ਜਾਵੇ ਤੇ ਮਾਤਾ ਜੀ ਇਹਦੇ ਵੀ ਬਿਮਾਰ ਰਹਿੰਦੇ ਆ ਔਰ ਮਤਲਬ ਇਹ ਕੁਦਰਤੀ ਆ ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ ਵੀ ਕਿਸੇ ਦੇ ਪਿਓ ਦਾ ਕਸੂਰ ਆ ਕਿਸੇ ਦੀ ਮਾਂ ਦਾ ਕਸੂਰ ਆ ਕਿ 7-8 ਸਾਲ ਦੀ ਦਾ ਜਦੋਂ ਇਹ ਇਹਨਾਂ ਦੀ ਉਮਰ ਸੀਗੀ ਤੇ ਮਾਪੇ ਦਾ ਜਿਹੜਾ ਵਖਰੇਵਾ ਹੋ ਗਿਆ ਮੈਂ ਇਹਨਾਂ ਦੇ ਪਿਤਾ ਜੀ ਨੂੰ ਵੀ ਮਿਲ ਕੇ ਆਇਆ ਉਹ ਜੰਡੇਆਲੇ ਦੇ ਵਿੱਚ ਸੀਗੇ ਸੋ ਮੈਂ ਸਾਰਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਮਾਂ ਪਰឪ ਅੱਡ ਹੁੰਦੇ ਆ ਨਾ ਉਹਦੇ ਵਿੱਚ ਅਸਲ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਬੱਚਿਆਂ ਦਾ ਹੁੰਦਾ ਔਰ ਬੱਚੇ ਜਿੰਨੇ ਪਰੇਸ਼ਾਨੀ ਦੇ ਵਿੱਚੋਂ ਗੁਜ਼ਰਦੇ ਆ ਜਿੰਨੇ ਬੱਚਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਉਹ ਅੱਜ ਤੁਹਾਡੇ ਸਾਹਮਣੇ ਆ ਔਰ ਇਸ ਬੱਚੀ ਨੂੰ ਕੱਲ ਮੈਂ ਫੋਨ ਕੀਤਾ ਸੀਗਾ ਤੇ ਮੈਂ ਪੁੱਛਿਆ ਸੀ ਤੈਨੂੰ ਚਾਹੀਦਾ ਕੀ ਕੀ ਆ ਕਹਿੰਨੇ ਛੋਟੀਆਂ ਛੋਟੀਆਂ ਲੋੜਾਂ ਮੈਂ ਦੱਸਿਆ ਸੀ ਅਸੀਂ ਓਮਨ ਚਾਹੀਦਾ ਫਰੈਅਰ ਚਾਹੀਦਾ ਜਿਹਦੇ ਵਿੱਚ ਉਹ ਚਿਪਸ ਬਣ ਜਾਂਦੇ ਆ ਗ੍ਰਿਲਰ ਚਾਹੀਦਾ ਇੱਕ ਬੈਟਰੀ ਚਾਹੀਦੀ ਆ ਤੇ ਇੱਕ ਆਈਸ ਬਾਕਸ ਚਾਹੀਦਾ ਮੇਰੇ ਖਿਆਲ 20 ਤੋਂ 25 ਮੈਂ ਤੇ ਭਾਰੀ ਸੋਖ ਅਮਰਤ ਨੇ ਸਲਾਹ ਕੀਤੀ ਕਿ ਸਾਨੂੰ ਕੁਝ ਨਾ ਕੁਝ ਜਿਸ ਲੜਕੀ ਦਾ ਹੌਸਲਾ ਐਨਾ ਇਹ ਮਿਸਾਲ ਆ ਆਪਣੇ ਆਪ ਦੇ ਰੂਪ ਦੇ ਵਿੱਚ ਬਾਕੀ ਲੜਕੀਆਂ ਲਈ ਤੇ ਸਾਨੂੰ ਇਹਦੀ ਕੋਈ ਨਾ ਕੋਈ ਮੱਤ ਕਰਨੀ ਚਾਹੀਦੀ ਹੈ ਔਰ ਅਸੀਂ ਅੱਜ ਇਹਨੂੰ ਇੱਥੇ ਲੱਖ ਰੁਪਇਆ ਜਿਹੜਾ ਉਹ ਦੇ ਕੇ ਚਲੇ ਜਾਂਦੀਆਂ ਲੋੜਾਂ ਵਾਸਤੇ ਔਰ ਸਾਡੇ ਸ਼ਹਿਰ ਚ ਗੁੱਲੂ ਐਕਸਕਲੂਸਿਵ ਵਾਲੇ ਆ 5-6 ਸੂਟ ਉਹਨਾਂ ਇਹਦੇ ਨਹੀਂ ਭੇਜੇ ਨੇ ਆ ਸਾਰੋ ਮੇਰੇ ਨਾਲ ਆ ਉਹ ਰਾਸ਼ਨੇ ਦੇ ਲਈ ਲੈ ਆ ਪਰ ਜਿੱਥੋਂ ਤੱਕ ਵੀ ਜੋ ਸਾਡੇ ਕੋਲ ਹੋਇਆ ਅਸੀਂ ਇਹਦੇ ਲਈ ਕਰਨ ਦੀ ਕੋਸ਼ਿਸ਼ ਕੀਤੀ ਔਰ ਮੈਨੂੰ ਇਹਨੇ ਦੱਸਿਆ ਕਿ ਹੋਰ ਇਹਨੇ ਮੈਂ ਪੁੱਛਿਆ ਕੀ ਕੀ ਲੋੜਾਂ ਨੇ ਕਹਿੰਦੀ ਇਹ ਕਵਤਾਰ ਸਿੰਘ ਕੈਨੇਡਾ ਵਾਲੇ ਨੇ ਇੱਕ ਕਾਲਾ ਕਬੱਡੀ ਵਾਲੇ ਪਲੇਅਰ ਨੇ ਉਹਨਾਂ ਮੈਨੂੰ ਰੇੜੀ ਬਣਾ ਦਿੱਤੀ ਐ ਲੱਖ ਰੁਪਈਆ ਮੇਰੇ ਅਕਾਊਂਟ ਦੇ ਵਿੱਚ ਇਕੱਠਾ ਹੋ ਗਿਆ ਔਰ ਆਸਟ੍ਰੇਲੀਆ ਤੋਂ ਕੋ ਮਿਸਟਰ ਰੰਧਾਵਾ ਨੇ ਫੀਸ ਉਹਨਾਂ ਨੇ ਮੇਰੇ ਭਰਾ ਮੇਰੇ ਤਾਂ ਮੇਰੇ ਭਰਾ ਦੀ ਦੇ ਦਿੱਤੀ ਉਹਨਾਂ ਨੇ ਦਿੱਤੀ ਆ ਔਰ ਮੈਂ ਸਿਰਫ ਇੱਕੋ ਗੱਲ ਕਹਿਣਾ ਚਾਹਣਾ ਕਿ ਜਿੱਥੇ ਕਿਤੇ ਵੀ ਤੁਸੀਂ ਹੋ ਮੈਂ ਹਰ ਬੰਦੇ ਨੂੰ ਇੱਕ ਗੱਲ ਕਹਿਣਾ ਕਿ ਤੁਹਾਡੇ ਕੋਲ ਬਹੁਤ ਕੁਝ ਹੁੰਦਾ ਜਿਹੜਾ ਅਗਲੇ ਕੋਲ ਨਹੀਂ ਹੁੰਦਾ ਤੁਹਾਡਾ ਵਾਧੂ ਪਿਆ ਹੁੰਦਾ ਵਾ ਜਦੋਂ ਥੋੜੀ ਬਹੁਤੀ ਕਿਸੇ ਦੀ ਮਤ ਕੀਤੀ ਜਾਵੇ ਤੇ ਅਗਲੇ ਦਾ ਭਵਿੱਖ ਜਿਹੜਾ ਸੁਧਰ ਸਕਦਾ ਵਾ ਮੈਂ ਸਾਰੀਆਂ ਬੱਚੀਆਂ ਨੂੰ ਸਾਰੀਆਂ ਮੇਰੀਆਂ ਧੀਆਂ ਵਰਗੀਆਂ ਨੇ ਮੇਰੀਆਂ ਭੈਣਾਂ ਵਰਗੀਆਂ ਨੇ ਮੇਰੀ ਆਪਣੀ ਬੱਚੀ ਏਡੀ ਐ ਔਰ ਮੈਂ ਇੱਕ ਗੱਲ ਕਹਿਣਾ ਕਿ ਜਦੋਂ ਘਰ ਦੀਆਂ ਲੋੜਾਂ ਘਰ ਦੀਆਂ ਮਜਬੂਰੀਆਂ ਬਹੁਤ ਜ਼ਿਆਦਾ ਸਿਰ ਤੋਂ ਪਾਣੀ ਲੰਘ ਜਾਂਦਾ ਬੱਚੀਆਂ ਬਹੁਤ ਗਲਤ ਕੰਮਾਂ ਦੇ ਵਿੱਚ ਵੀ ਪੈ ਜਾਂਦੀਆਂ ਵਾ ਸਮਾਜ ਉਹਦਾ ਗਲਤ ਅੰਸਰ ਜਿਹੜੇ ਉਹਦਾ ਫਾਇਦਾ ਵੀ ਠਾਉਂਦੇ ਆ ਉਹਨਾਂ ਦੇ ਪ੍ਰਤੀ ਇਸ ਬੱਚੀ ਨੇ ਇੱਕ ਮਿਸਾਲ ਪੈਦਾ ਕੀਤੀ ਆ ਕਿ ਨਹੀਂ ਮੈਂ ਮਿਹਨਤ ਨਾਲ ਕੰਮ ਕਰਕੇ ਵਧੀਆ ਗੁਜ਼ਾਰਾ ਵੀ ਕਰ ਸਕਦੀਆਂ ਵਧੀਆ ਆਪਣੇ ਪਰਿਵਾਰ ਨੂੰ ਪਾਲ ਵੀ ਸਕਦੀਆਂ ਵਧੀਆ ਆਪਣੀ ਪੜ੍ਹਾਈ ਵੀ ਕਰ ਸਕਦੀਆਂ ਸੋ ਇਸ ਕਰਕੇ ਜਿੰਨੀ ਕੁ ਮੱਤ ਮੈਂ ਅੱਗੋਂ ਵੀ ਇਹਨੂੰ ਕਿਹਾ ਕਿ ਇਹਨੂੰ ਫਿਊਚਰ ਵੀ ਜੇ ਕਦੇ ਤੈਨੂੰ ਸਾਡੀ ਲੋੜ ਹੋਵੇ ਜ਼ਿੰਦਗੀ ਦੇ ਵਿੱਚ ਕਦੀ ਗਲਤ ਕੰਮ ਬਾਰੇ ਨਹੀਂ ਸੋਚਣਾ ਮिन्नੂ ਸੋਖ ਅਮਰਤ ਨੂੰ ਅਸੀਂ ਨੰਬਰ ਦੋਵੇਂ ਦੇ ਚੱਲੇ ਇਹਨੂੰ ਆਪਣਾ ਜਿੱਥੇ ਕਿਤੇ ਵੀ ਲੋੜ ਆ ਇੱਕ ਵਾਰੀ ਬਾਹ ਫੜ ਕੇ ਕਦੀ ਕਿਸੇ ਦੀ ਛੱਡੀ ਨਹੀਂ ਜਿੱਥੋਂ ਤੱਕ ਵੀ ਜਦੋਂ ਤੱਕ ਤੇਰੀ ਪੜ੍ਹਾਈ ਆ ਜਿੰਨਾ ਤੁਹਾਨੂੰ ਸਾਥ ਚਾਹੀਦਾ ਸੋ ਸਮਾਜ ਲਈ ਆਪਣੇ ਬੱਚਿਆਂ ਵਾਂਗੂ ਇਹਨਾਂ ਬੱਚਿਆਂ ਨੂੰ ਸਮਝ ਕੇ ਇੱਕ ਦੂਜੇ ਦਾ ਸਾਥ ਦਿਆ ਕਰੋ ਜੇ ਇਸ ਬੱਚੀ ਦੇ ਘਰ ਦਾ ਗੁਜ਼ਾਰਾ ਨਾ ਚੱਲੇ ਤੇ ਸਮਾਜ ਕਿੰਨਾ ਕਿਸੇ ਦਾ ਫਾਇਦਾ ਉਠਾ ਸਕਦਾ ਇਹਨਾਂ ਚੀਜ਼ਾਂ ਤੋਂ ਸਾਨੂੰ ਜਾਨੂ ਹੋਣਾ ਚਾਹੀਦਾ ਔਰ ਮਾੜੇ ਹਾਲਾਤ ਕਿਸੇ ਦੇ ਵੀ ਆ ਸਕਦੇ ਆ ਜੋ ਸਾਡੇ ਕੋਲ ਤਿਲ ਫੁੱਲ ਸੀਗਾ ਇਹਨੂੰ ਅਸੀਂ ਅੱਜ ਦੇਖ ਕੇ ਚੱਲੇ ਆ ਔਰ ਜਿੱਥੇ ਕਿਤੇ ਮੈਨੂੰ ਆਪਣੇ ਆਪ ਦੇ ਵਿੱਚ ਬੜਾ ਮਤਲਬ ਮਹਿਸੂਸ ਹੋਇਆ ਕਿ ਏਡੀ ਉਮਰ ਦੇ ਵਿੱਚ ਬੱਚੀ ਸਾਡੇ ਬੱਚੇ ਟੀਵੀ ਦੇਖਦੇ ਆ ਦੁਨੀਆ ਜ਼ਿੰਦਗੀ ਦੇ ਹਰ ਸ਼ੌਂਕ ਪੂਰੇ ਕਰਦੇ ਆ ਔਰ ਇਹ ਬੱਚੀ ਗਰਮੀ ਦੇ ਵਿੱਚ ਆ ਜੂਨ ਜਲਾਈਦਾ ਮਹੀਨਾ ਆਪਣੀ ਮਾਂ ਦੇ ਨਾਲ ਆਪਣੇ ਭਰਾ ਦੇ ਨਾਲ ਇੱਥੇ ਚਾਹ ਬਣਾ ਰਹੀ ਔਰ ਸਾਰਾ ਦਿਨ ਗਰਮੀ ਦੇ ਵਿੱਚ ਜਿਹੜੀ ਸੜ ਰਹੀ ਆ ਔਰ ਮੈਂ ਤੈਨੂੰ ਪੁੱਛਣਾ ਚਾਹਣਾ ਖੁਸ਼ ਕਿੰਨੀ ਗਿਆ ਝੂਠ ਨਹੀਂ ਮਾਰਨਾ ਦੱਸ ਕਿੰਨੀ ਖੁਸ਼ ਹੈ ਬਹੁਤ ਜ਼ਿਆਦਾ ਖੁਸ਼ ਹੈ ਖੁਸ਼ ਹੈ ਪੜਨਾ ਨਾ ਆਪਣਾ ਬ੍ਰੈਂਡ ਬਣਾਉਣਾ ਬਣਾਉਣਾ ਕੀ ਨਾਂ ਰੱਖਣਾ ਕੋਮਲ ਨਹੀਂ ਵੂਮਨ ਚਾਹੇ ਵੂਮਨ ਚਾਹੇ ਹਾਂਜੀ ਵੈਰੀ ਗੁੱਡ ਵੂਮਨ ਚਾਹੇ ਹਾਂਜੀ ਵਧੀਆ ਕੰਮ ਚਲਾਉਣਾ ਮਾਂ ਦਾ ਇਲਾਜ ਕਰਾਉਣਾ ਉਹ ਵੀ ਲੋਡ ਹੋਈ ਤਾਂ ਦੱਸ ਦੇਣੀ ਹੈ ਝਕਣਾ ਨਹੀਂ ਕੰਮ ਕਰਨਾ ਆਪਣਾ ਕੋਈ ਤੰਗ ਪਰੇਸ਼ਾਨ ਕਰੇ ਤਾਂ ਵੀ ਦੱਸ ਦੇਣਾ ਕੋਈ ਗੱਲ ਖੁਸ਼ ਹਣ ਸੂਟ ਸੁਹਾਣੇ ਨਵੇਂ ਨਹੀਂ ਸੁਹਾਣੇ ਸੁਹਾਣੇ ਮੰਮੀ ਨੂੰ ਸੁਆ ਕੇ ਦੇਣਾ ਹਾਂਜੀ ਇੱਕ ਚੀਜ਼ ਮੈਂ ਇਥੋਂ ਦੇ ਪ੍ਰਸ਼ਾਸਨ ਨੂੰ ਕਹਿਣੀ ਚਾਹੁੰਦਾ ਕਿ ਕੱਲਾ ਲੋਕਾਂ ਦਾ ਫਰਜ਼ ਨਹੀਂ ਹੁੰਦਾ ਇੱਕ ਦੂਜੇ ਦਾ ਸਾਥ ਦੇਣਾ ਤੁਹਾਡਾ ਫਰਜ਼ ਵੀ ਬਣਦਾ ਬੱਚੀ ਉਹ ਮਿਹਨਤ ਕਰ ਰਹੀ ਆ ਸਾਰਾ ਦਿਨ ਖੱਪ ਕੇ ਉਹ ਚਾਹ ਵੇਚ ਕੇ ਪੈਸੇ ਬਣਾਉਣ ਲਈ ਆ ਉਸ ਤੋਂ ਬਾਅਦ ਆ ਆਪਣੀ ਪੜ੍ਹਾਈ ਕਰਦੀ ਆ ਔਰ ਕੱਲ ਇਹਦੇ ਕੋ ਇਸ ਸਰੇ ਬਾਜ਼ਾਰ ਦੇ ਵਿੱਚ 15-2000 ਰੁਪਿਆ ਕੋਈ ਖੋਹ ਕੇ ਲੈ ਗਿਆ ਕਮ ਸੇ ਕਮ ਖੋਹਣ ਵਾਲਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਔਰ ਜਿਹੜੇ ਮਤਲਬ ਇੱਥੇ ਡਿਊਟੀ ਕਰਦੇ ਨੇ ਪੁਲਸ ਵਾਲੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹਨਾਂ ਲੋਕਾਂ ਨੂੰ ਨਕੇਲ ਕੱਸੀ ਜਾਵੇ ਇਹਦੇ ਕੋ ਖੋਹ ਕੇ ਵਿਚਾਰੀ ਕੋ ਕੀ ਲੈਣਾ ਕੀ ਤੁਹਾਡਾ ਘਰ ਪਰ ਜੂਗਾ ਵੱਧ ਤੋਂ ਵੱਧ ਤੁਸੀਂ ਨਸ਼ਾ ਕਰ ਲੋਗੇ ਔਰ ਅਖੀਰ ਤੁਸੀਂ ਨਸ਼ਾ ਕਰਕੇ ਮਰ ਜਣਾ ਵਾ ਇਹਦੇ ਕੋ ਪੈਸੇ ਖੋਹਦੇ ਆ ਤੇ ਸ਼ਰਮ ਕਰੋ ਯਾਰ ਇਹਦੀ ਮਤ ਕਰਨੀ ਚਾਹੀਦੀ ਕਿ ਇਹਦੇ ਕੋ ਪੈਸੇ ਖੋਹ ਕੇ ਖਾਣੇ ਚਾਹੀਦੇ ਆ ਸੋ ਮੈਂ ਮੇਰੀ ਅਪੀਲ ਆ ਇਸ ਇਲਾਕੇ ਦੇ ਚੌਂਕੀ ਇੰਚਾਰਜ ਨੂੰ ਵੀ ਮੈਂ ਉਹਨਾਂ ਨੂੰ ਕੇ ਕੰਮ ਸੇ ਕੰਮ ਇਹੋ ਜਿਹੇ ਲੋਕਾਂ ਦਾ ਜਿਹੜੇ ਲੋਡਵੰਦ ਆ ਕੰਮ ਸੇ ਕੰਮ ਇਹਨਾਂ ਦੀ ਰਾਖੀ ਕੀਤੀ ਜਾਵੇ ਔਰ ਇਹਨਾਂ ਦਾ ਖਿਆਲ ਰੱਖਿਆ ਜਾਵੇ ਇਹਦੇ ਕੋ ਵੈਸੇ ਚੱਕਰ ਮਾਰ ਗਿਓ ਭਾਜੀ ਦਾ ਹੌਸਲਾ ਬਹੁਤ ਕਿੰਨੇ ਮਾਂ ਪੋਤੇ ਤੇ ਲੱਗੇ ਨੇ ਆ ਐਸਐਸਓ ਸਾਹਿਬ ਜੀ ਪਰ ਤੋਂਣ ਦੇ ਵਿੱਚ ਠੀਕ ਹੈ ਭਾਜੀ ਥੈਂਕ ਯੂ ਥੈਂਕ ਯੂ ਸਮਾਨ ਤੇਰਾ ਆ ਜਾਣਾ ਬਤੂ 25000 ਦਾ ਬਾਕੀ ਪੈਸੇ ਜਮ੍ਹਾਂ ਕਰਾ ਦੇ